ਅਖਬਾਰ ਦੇ ਫਰੰਟ ਪੇਜ ਤੇ ਖਬਰ ਛਪੀ ਹੈ। ਜੇ ਆਪਾਂ ਪੈਸੇ ਦੇ ਕੇ ਛਾਪਣੀ ਹੋਵੇ, ਘੱਟੋ ਘੱਟ 10 ਲੱਖ ਰੁਪਇਆ ਲੱਗਦਾ ਹੈ। ਹਰ ਵਾਰੀ ਫਰੰਟ ਪੇਜ ਤੇ ਖਬਰ ਛਪੀ, ਪੂਰੇ punjab 'ਚੋਂ ਹਾਈਐਸਟ ਮਾਰਜਨ, ਉਹ ਪਹਿਲਾਂ ਕੌਂਸਲਰ ਦਾ, ਫਿਰ ਐਮਐਲਏ ਵੇਲੇ punjab ਦੇ ਸ਼ਹਿਰੀ ਹਲਕੇ 'ਚੋਂ ਸਭ ਤੋਂ ਵੱਧ ਮਾਰਜਨ। ਤੇ ਇਸ ਵਾਰੀ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਇਸ ਵਾਰੀ ਵੱਡੀ ਖਬਰ ਹੈ ਜਿਹੜੀ ਮੇਨ ਅਖਬਾਰ ਦੀ ਹੈ, ਮੇਰੇ ਖਿਆਲ ਅੱਜ ਜਾਂ ਕੱਲ੍ਹ ਨੂੰ ਛਾਪ ਦੇਣਗੇ। ਵਿਧਾਨ ਸਭਾ ਹਲਕਾ ਪੂਰਬੀ 'ਚ, ਵਿਧਾਨ ਸਭਾ ਹਲਕਾ ਪੂਰਬੀ 'ਚ 19 ਵਾਰਡ ਨੇ ਔਰ 19 ਵਾਰਡਾਂ ਦੇ ਵਿੱਚੋਂ 75% ਟਿਕਟਾਂ ਨੌਜਵਾਨਾਂ ਨੂੰ ਦਿੱਤੀਆਂ ਨੇ, ਨੌਜਵਾਨ ਭੈਣਾਂ ਭਰਾਵਾਂ ਨੂੰ, ਔਰ ਉਹਨਾਂ ਭੈਣ ਭਰਾਵਾਂ ਨੂੰ ਦਿੱਤੀਆਂ ਨੇ ਔਰ ਜਿਹੜੇ ਕਿ 37 ਸਾਲ, 36 ਸਾਲ, 35 ਸਾਲ, 32 ਸਾਲ, 30 ਸਾਲ। ਇੱਕ ਛੋਟੀ ਭੈਣ ਆ ਮੇਰੀ, ਹੁਣੀ ਹਜੇ ਗ੍ਰੈਜੂਏਸ਼ਨ ਕਰਕੇ ਹਟੀ ਹੈ, ਪੋਸਟ ਗ੍ਰੈਜੂਏਸ਼ਨ, 25 ਸਾਲ ਦੀ ਹੈ ਔਰ ਉਹਨੂੰ ਟਿਕਟ ਦਿੱਤੀ ਗਈ ਹੈ। ਔਰ ਪਹਿਲੀ ਵਾਰੀ ਹੋਇਆ ਮੇਰੇ ਖਿਆਲ ਪੂਰੇ ਲੁਧਿਆਣੇ 'ਚ, ਪੂਰੇ punjab 'ਚ 75% ਨੌਜਵਾਨਾਂ ਨੂੰ ਟਿਕਟ ਨਹੀਂ ਦਿੱਤੀ। ਔਰ ਮੇਰੀ ਸੋਚ ਸੀਗੀ ਤੇ ਨੌਜਵਾਨਾਂ ਨੂੰ ਟਿਕਟਾਂ ਦਿੱਤੀਆਂ ਜਾਣ, ਨੌਜਵਾਨਾਂ ਦਾ ਜੋਸ਼, ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਦੋਨੋਂ ਜੋਸ਼ ਤੇ ਹੋਸ਼ ਇਕੱਠਾ ਹੋ ਕੇ ਇਸ ਵਿਧਾਨ ਸਭਾ ਹਲਕਾ ਨੂੰ ਅਸੀਂ ਪੂਰਾ ਇਕੱਠੇ ਹੋ ਕੇ ਜੋ ਤੁਹਾਡੀ ਉਮੀਦ ਪੂਰੀ ਕਰ ਸਕਾਂਗੇ। ਅੱਜ 275 ਕਰੋੜ ਤੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਕੰਮ ਚੱਲ ਰਹੇ ਨੇ 275 ਕਰੋੜ ਦੇ, ਔਰ ਉਸ ਤੋਂ ਇਲਾਵਾ 150 ਕਰੋੜ ਦਾ ਹੋਰ ਪਾਸ ਹੋ ਚੁੱਕਿਆ ਜਿਹੜਾ ਰਾਹੋਂ ਰੋਡ ਦਾ ਵਾ, ਜਿਹੜਾ ਅੱਜ ਤੱਕ 40 ਸਾਲ ਤੋਂ ਔਰ 2-2 ਮਹੀਨੇ ਜਦੋਂ ਬਰਸਾਤਾਂ ਹੋਈ, 2-2 ਮਹੀਨੇ, 3-3 ਮਹੀਨੇ ਪਾਣੀ ਨਹੀਂ ਸੁੱਕਦਾ। ਔਰ ਬਰਸਾਤ ਉਨਕੇ ਬੰਬੇ ਹੁੰਦੀ ਹੈ, ਮਹਾਰਾਸ਼ਟਰ ਹੁੰਦੀ ਹੈ ਤੇ ਪਾਣੀ ਇੱਥੇ ਖੜ ਜਾਂਦਾ ਸੀ ਆ ਕੇ, ਔਰ ਉਹ ਵੀ ਪਾਸ ਹੋ ਚੁੱਕਿਆ ਵਾ। ਔਰ ਸਭ ਤੋਂ ਵੱਡਾ ਪ੍ਰੋਜੈਕਟ 128 ਕਰੋੜ ਦੀ ਲਾਗਤ ਨਾਲ ਜਿਹੜਾ ਪੁਰਾਣੇ ਲੋਕਾਂ ਨੇ ਔਰ ਪੁਰਾਣੀਆਂ ਸਰਕਾਰਾਂ ਨੇ, ਪੁਰਾਣੀਆਂ ਪਾਰਟੀਆਂ ਨੇ ਸਾਡੇ ਸਿਰ ਤੇ ਕੂੜੇ ਦਾ ਢੇਰ ਲਾਤਾ ਲਿਆ ਕੇ ਵਿਧਾਨ ਸਭਾ ਹਲਕਾ ਪੂਰਬੀ ਤੇ। ਉਹ ਤੁਸੀਂ ਦੇਖਿਆ ਹੋਣਾ ਜਦੋਂ ਗਰਮੀ ਆਉਂਦੀ ਹੈ, ਗਰਮੀ ਦੇ ਵਿੱਚ ਅੱਗ ਲੱਗ ਜਾਂਦੀ ਹੈ ਉੱਥੇ ਔਰ ਧੂੰਆਂ ਆਉਂਦਾ ਵਾ, ਆਉਂਦਾ ਨਾ ਭੈਣੋ, ਆਉਂਦਾ ਨਾ ਧੂੰਆਂ, ਸਾਹ ਲੈਣਾ ਔਖਾ ਹੋ ਜਾਂਦਾ। ਜਿਹੜੇ ਵਿਚਾਰੇ ਸਾਹ ਦੇ ਮਰੀਜ਼ ਨੇ ਉਹਨਾਂ ਤਾਂ ਇੰਨੇ ਪ੍ਰੋਬਲਮ ਆਉਂਦੀ ਹੈ ਹੱਦ ਤੋਂ ਵੱਧ। ਔਰ ਫਿਰ ਜਦੋਂ ਬਰਸਾਤ ਪੈਂਦੀ ਹੈ ਔਰ ਇੰਨੀ ਕੁ ਸਮੈਲ, ਇੰਨਾ ਕੁ ਮੁਸ਼ਕ ਆਉਂਦਾ, ਆਉਂਦਾ ਨਾ ਭੈਣ ਜੀ, ਆਉਂਦਾ ਕਿ ਨਹੀਂ ਆਉਂਦਾ, ਕਿ ਨਹੀਂ ਆਉਂਦਾ ਜੀ? ਜਦੋਂ ਬਰਸਾਤ ਹੁੰਦੀ ਹੈ ਉਹ ਕੂੜੇ ਢੇਰ ਨੂੰ ਚੱਕਣ ਵਾਸਤੇ ਜਿਹੜਾ ਤੁਸੀਂ 2022 ਦੇ ਵਿੱਚ ਮੈਨੂੰ ਝਾੜੂ ਫੜਾਇਆ ਸੀ ਨਾ, ਅੱਜ ਉਹਦੇ ਨਾਲ ਸਫਾਈ ਹੋ ਰਹੀ ਹੈ 128 ਕਰੋੜ ਰੁਪਏ ਦਾ, 128 ਕਰੋੜ ਰੁਪਏ ਲੱਗਦਾ ਔਰ ਜੰਗੀ ਪੱਧਰ ਤੇ ਚੱਲ ਰਿਹਾ ਔਰ 1.5 ਸਾਲ 'ਚੋਂ ਸਫਾਈ ਹੋ ਜਾਣੀ ਹੈ। 1.5 ਸਾਲ ਦਾ ਟਾਈਮ ਆ ਠੇਕੇਦਾਰ ਦਾ। ਉਸ ਤੋਂ ਬਾਅਦ 51 ਕਿੱਲੇ ਜਗ੍ਹਾ ਉਹ ਜੀ, ਜਿਹ 'ਚ 20 ਕਿੱਲੇ ਦਾ ਨਾਲ ਪ੍ਰੋਜੈਕਟ ਲੱਗ ਰਿਹਾ, ਜਿਹੜਾ ਸਵੇਰੇ ਕੂੜਾ ਆਊ, ਸ਼ਾਮ ਨੂੰ ਖਤਮ ਹੋਊਗਾ। ਜਿਹੜਾ ਉਹ 'ਚ ਲਿਫਾਫਾ ਨਿਕਲੂ ਉਹ ਸੀਮਿੰਟ ਫੈਕਟਰੀ ਚਲੇ ਜਾਊਗਾ ਔਰ ਜਿਹੜਾ ਖਾਦ ਨਿਕਲੂਗਾ ਉਹ ਕਿਸਾਨਾਂ ਨੂੰ ਲੈ ਜਾਣਗੇ। ਜਿਹੜੀ ਮਿੱਟੀ ਨਿਕਲੂ ਭਰਤ ਦੇ ਕੰਮ ਆਊ, ਭਰਤ ਇੰਨੀ ਕੁ ਜ਼ਰੂਰਤ ਆ, ਭਰਤ ਨਹੀਂ ਮਿਲ ਰਿਹਾ ਕਿਤੋਂ, ਉਹ ਭਰਤ ਦੇ ਕੰਮ ਆਊਗਾ।
ਉਹ ਜਿਹੜੀ ਮੈਂ ਸਰਕਾਰ ਤੋਂ ਮੰਗ ਕੀਤੀ ਹੈ, ਮੁੱਖ ਮੰਤਰੀ ਸਾਹਿਬ ਤੋਂ ਮੰਗ ਕੀਤੀ ਹੈ ਔਰ ਮੈਂ ਲਿਖ ਕੇ ਦਿੱਤਾ ਵਾ ਮੁੱਖ ਮੰਤਰੀ ਸਾਹਿਬ ਨੂੰ ਵੀ ਮੇਰੇ ਏਰੀਆ ਦੇ ਵਿੱਚ ਕੋਈ ਵੱਡਾ ਪ੍ਰੋਜੈਕਟ ਨਹੀਂ, ਕੋਈ ਵੱਡੇ ਗਰਾਊਂਡ ਨਹੀਂ, ਉਹਦੇ ਵਾਸਤੇ cricket ground, football ground, basketball ground, ਸਾਰੇ ਦੇ ਸਾਰੇ ਗਰਾਊਂਡ, ਇੱਕ ਰੋਜ਼ ਗਾਰਡਨ ਵਰਗਾ ਗਾਰਡਨ ਜਿੱਥੋਂ ਸਮੈਲ ਆਉਂਦੀ ਹੈ ਨਾ, ਮੁਸ਼ਕ ਆਉਂਦੀ ਹੈ। ਔਰ 1.5 ਸਾਲ ਬਾਅਦ ਜਦੋਂ ਚੱਕਿਆ ਗਿਆ ਤੇ ਉਸ ਤੋਂ ਬਾਅਦ, ਮੈਂ ਨਹੀਂ ਕਹਿੰਦਾ 1.5 ਸਾਲ ਬਾਅਦ ਜਦੋਂ ਹੀ ਹੋ ਜਾਣਾ, ਉਸ ਤੋਂ ਬਾਅਦ ਸਾਲ ਬਾਅਦ, ਸਾਲ ਦੇ ਵਿੱਚ ਵਿੱਚ ਉਹ ਸਮੈਲ, ਖੁਸ਼ਬੂ ਆਊਗੀ, ਖੁਸ਼ਬੂ। ਜੋ ਰੋਜ਼ ਗਾਰਡਨ ਬਣੂਗਾ ਨਾ, ਰੋਜ਼ ਗਾਰਡਨ ਦੇਖਿਆ ਜੀ ਕਿਸੇ ਨੇ? ਦੇਖਿਆ ਰੋਜ਼ ਗਾਰਡਨ? ਉਹੋ ਜਿਹਾ ਰੋਜ਼ ਗਾਰਡਨ ਲੈ ਕੇ ਆ ਰਹੇ ਆ ਤਾਂ ਕਿ ਇਹ ਇਲਾਕਾ ਵੀ ਜਿਹੜੇ ਮੇਰੇ ਭੈਣ ਭਰਾ ਨੇ, ਜਿਹੜੇ ਬੱਚੇ ਨੇ ਔਰ ਜਿਨ੍ਹਾਂ ਨੇ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਆ, ਤੇ ਉਹ ਵਧੀਆ ਖੇਡ ਸਕਣ, ਆਪਣੀ ਸਿਹਤ ਨੂੰ ਠੀਕ ਰੱਖ ਸਕਣ ਔਰ ਪੜ੍ਹ ਕੇ ਲਿਖ ਕੇ ਔਰ ਆਪਣੇ ਪੈਰਾਂ ਤੇ ਖੜੇ ਹੋ ਸਕਣ। ਕਿਉਂਕਿ ਜਦੋਂ ਬੱਚਾ ਪੜ੍ਹਿਆ ਲਿਖਿਆ ਹੋਊਗਾ, ਜਿਹੜਾ Aam Aadmi Party ਦਾ ਮਿਸ਼ਨ ਹੈ, Aam Aadmi Party ਦਾ ਮਿਸ਼ਨ ਇੱਕੋ ਹੀ ਹੈ, ਦਵਾਈ ਤੇ ਪੜ੍ਹਾਈ ਦਾ। ਅੱਜ ਪੂਰੀ ਦੁਨੀਆ ਦੇ ਵਿੱਚ, ਅੱਜ ਪੂਰੀ ਦੁਨੀਆ 'ਚ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਹਰ ਥਾਂ ਤੇ ਦਵਾਈ ਪੜ੍ਹਾਈ ਫ੍ਰੀ ਹੈ। ਅਸੀਂ ਬੱਚੇ ਉੱਥੇ ਭੇਜਦੇ ਨਾ, ਰੁਜ਼ਗਾਰ ਮਿਲਦਾ, ਤਿੰਨ ਚੀਜ਼ਾਂ ਮਿਲਦੀਆਂ ਉੱਥੇ। ਸਭ ਤੋਂ ਪਹਿਲਾਂ ਦਵਾਈ ਤੇ ਪੜ੍ਹਾਈ ਫ੍ਰੀ ਤੇ ਫਿਰ ਰੁਜ਼ਗਾਰ। ਤੇ ਅਰਵਿੰਦ ਕੇਜਰੀਵਾਲ ਜੀ ਜਿਹੜੇ Aam Aadmi Party ਦੇ ਮੁਖੀ ਨੇ, ਜਿਹੜੇ ਅਮੀਰ ਇਮਾਨਦਾਰ ਨੇ ਔਰ ਜਿਨ੍ਹਾਂ ਨੇ ਈਡੀ ਨੇ, ਸੀਬੀਆਈ ਨੇ ਛਾਪੇ ਮਾਰੇ, ਕਹਿੰਦੇ ਕਰਪਸ਼ਨ ਕੀਤੀ ਹੈ ਤੇ ਕੌਡੀ ਫੁੱਟੀ ਫੁੱਟੀ ਕੌਡੀ ਨਹੀਂ ਮਿਲੀ, ਜੇ ਕੀਤੀ ਹੁੰਦੀ ਤਾਂ ਹੀ ਮਿਲਦੀ। ਔਰ ਮੈਂ ਤਾਂ ਇਹ ਪੁੱਛਦਾ ਨਾ ਬਈ ਉਹਨੂੰ ਪੁੱਛੋ ਵੀ ਸਮਾਨ ਖਾ ਗਿਆ ਜਿਹੜੀ ਕਰਪਸ਼ਨ ਕੀਤੀ ਜਾਂ ਜ਼ਮੀਨ ਨਿਕਲ ਗਈ, ਕੋਈ ਨਹੀਂ ਮਿਲਿਆ। ਤੇ ਜਿਹਦੀ ਸੋਚ ਹੈ, ਜਿਹੜਾ ਆਪਣੇ ਇੰਡੀਆ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਨ੍ਹਾਂ ਪੜ੍ਹੇ ਹੋਏ ਆਈਆਰਐਸ ਅਫਸਰ ਨੇ, ਉਹਨਾਂ ਦੀ ਸੋਚ ਹੈ ਜੇ ਅਮਰੀਕਾ, ਕੈਨੇਡਾ ਦਵਾਈ ਤੇ ਪੜ੍ਹਾਈ ਫ੍ਰੀ ਦੇ ਸਕਦਾ, ਅਸੀਂ ਕਿਉਂ ਨਹੀਂ ਦੇ ਸਕਦੇ? ਕਿਉਂ ਤੁਸੀਂ ਟੈਕਸ ਨਹੀਂ ਦਿੰਦੇ? ਤੁਸੀਂ ਸਵੇਰ ਤੋਂ ਸ਼ਾਮ ਤੱਕ ਨੂਣ, ਮਿਰਚ, ਮਸਾਲਾ, ਹਲਦੀ, ਤੇਲ ਔਰ ਜਿਹੜੇ ਕੱਪੜੇ ਪਾਏ ਨੇ, ਹਰੇਕ ਚੀਜ਼ ਤੇ ਟੈਕਸ ਦਿੱਤੇ ਨੇ। ਉਹ ਟੈਕਸਾਂ ਦੇ ਪੈਸੇ ਸਰਕਾਰ ਕੋਲ ਨੇ। ਸਰਕਾਰ ਦਾ ਕੰਮ ਆ ਤੁਹਾਡੇ ਟੈਕਸਾਂ ਦੇ ਪੈਸੇ ਤੁਹਾਡੇ ਵਾਸਤੇ ਔਰ ਤੁਹਾਡੀ ਬੱਚਿਆਂ ਦੀ ਵਾਸਤੇ, ਤੁਹਾਡੀ ਦਵਾਈ ਵਾਸਤੇ, ਪੜ੍ਹਾਈ ਵਾਸਤੇ ਲਾਉਣੇ। ਪਰ ਇਹ ਬੇਈਮਾਨ ਲੋਕਾਂ ਨੇ ਨਹੀਂ ਲਾਏ। ਅਰਵਿੰਦ ਕੇਜਰੀਵਾਲ ਆ ਦਿੱਲੀ ਦੇ ਵਿੱਚ, ਅੱਜ ਦਵਾਈ ਵੀ ਫ੍ਰੀ ਆ, ਪੜ੍ਹਾਈ ਵੀ ਫ੍ਰੀ ਹੈ। ਔਰ ਤੀਜੀ ਵਾਰੀ ਸਰਕਾਰ ਬਣੀ, ਅੱਜ ਚੌਥੀ ਵਾਰੀ ਬਣ ਜਾ ਰਹੀ ਹੈ। ਕਿਉਂ? ਆਪਾਂ ਆਮ ਕਹਿੰਦੇ ਆ ਦਿੱਲੀ ਦੇ ਲੋਕ ਬਹੁਤ ਤੇਜ਼ ਨੇ, ਕਹਿੰਦੇ ਨੇ ਨਾ ਉਹ ਬਹੁਤ ਤੇਜ਼ ਨੇ, ਉਹਨਾਂ ਦਾ ਮੁਕਾਬਲਾ ਕੋਈ ਨਹੀਂ। ਉਹਨਾਂ ਲੋਕਾਂ ਨੇ ਤਿੰਨ ਵਾਰੀ ਸਰਕਾਰ ਬਣਾਤੀ ਤੇ ਅੱਜ ਵੀ ਤੁਹਾਡੇ ਰਿਸ਼ਤੇਦਾਰ ਤੁਹਾਡੇ ਕੋਈ ਹੋਣੇ ਆ, ਪੁੱਛੋ, ਅੱਜ ਵੀ ਕਹਿੰਦੇ ਅਰਵਿੰਦ ਕੇਜਰੀਵਾਲ, ਅੱਜ ਵੀ ਕਹਿ ਰਹੇ ਅਰਵਿੰਦ ਕੇਜਰੀਵਾਲ।
ਜਿੰਦਾਬਾਦ, ਜਿੰਦਾਬਾਦ।
ਅੱਜ ਵੀ ਕਹਿ ਰਹੇ ਨੇ ਵੀ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੋਊਗਾ ਸਾਡਾ, ਅਰਵਿੰਦ ਕੇਜਰੀਵਾਲ ਹੋਊਗਾ, ਸਾਡੇ ਬੱਚਿਆਂ ਨੂੰ ਪੜ੍ਹਾ ਰਿਹਾ ਹੈ। ਔਰ 10 ਸਾਲ ਸਰਕਾਰ ਚੱਲੀ ਹੈ, 10 ਦੇ ਬਾਅਦ ਸਾਲ 'ਚ ਹਜ਼ਾਰਾਂ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਅੱਜ ਅਫਸਰ ਲੱਗ ਗਏ ਨੇ। Aam Aadmi Party ਦਾ ਇੱਕੋ ਮਿਸ਼ਨ ਆ, ਉਹ ਤੁਹਾਡੇ ਬੱਚਿਆਂ ਨੂੰ ਪੜ੍ਹਾਉਣਾ, ਤੁਹਾਡੇ ਬੱਚਿਆਂ ਨੂੰ ਅਫਸਰ ਬਣਾਉਣਾ। ਔਰ ਉਹ ਅੱਜ punjab 'ਚ ਹੀ ਹੋ ਰਿਹਾ ਹੈ। ਅੱਜ ਵਿਧਾਨ ਸਭਾ ਹਲਕਾ ਪੂਰੀ ਵਿੱਚ ਅੱਜ ਆਪਣੇ ਸਕੂਲ ਆਫ ਐਮੀਨੈਂਸ ਦੇਖਿਆ ਜੀ ਕਿਸੇ ਨੇ?
ਦੇਖਿਆ ਕਿਹੋ ਜਿਹਾ ਬਣਿਆ? ਸਰਕਾਰੀ ਸਕੂਲਾਂ ਦੇ ਬੱਚੇ ਨੇ ਆਪਣੇ ਬੱਚੇ ਹਟਾ ਕੇ ਉਹਦੇ ਵਿੱਚ ਲਾਏ ਨੇ। ਉਹ ਸੌਰੀ, ਪ੍ਰਾਈਵੇਟ ਸਕੂਲਾਂ ਦੇ ਬੱਚੇ ਆਪਣਾ ਮਾਪਿਆਂ ਨੇ ਬੱਚੇ ਹਟਾ ਕੇ ਸਰਕਾਰੀ ਸਕੂਲ ਚ ਲਾਏ ਨੇ ਔਰ ਐਸਾ ਸਕੂਲ ਬਣਿਆ। ਔਰ ਇੱਕ ਸਕੂਲ 2 ਮਹੀਨੇ ਤੱਕ ਉਦਘਾਟਨ ਕਰਨ ਜਾ ਰਹੇ ਟਿੱਬਾ ਰੋਡ ਤੇ। ਇੱਕ ਤਾਜਪੁਰ ਰੋਡ ਤੇ ਦੇਖਿਆ ਹੋਣਾ, ਚਾਰ ਦੀਵਾਰੀ ਹੋ ਰਹੀ ਹੈ, ਜਿੱਥੇ ਆਪਾਂ ਵਰਧਮਾਨ ਤੋਂ ਆਉਂਦੇ ਆ 1.5 ਕਿੱਲੇ ਚ, ਉੱਥੇ ਵੀ ਉਸੇ ਤਰ੍ਹਾਂ ਸਕੂਲ ਬਣਨ ਜਾ ਰਿਹਾ। ਕਿੱਲੇ ਚ ਉਹ ਸਕੂਲ ਬਣਾਉਣ ਜਾ ਰਿਹਾ ਵਰਮਾ ਜੀ। ਔਰ ਮੇਰਾ ਖਿਆਲ ਹੈ ਪੂਰੇ ਲੁਧਿਆਣੇ ਚ ਉਹੋ ਜਿਹਾ ਸਕੂਲ ਨਹੀਂ ਜਿਹੜਾ ਸਕੂਲ ਬਣਾਉਣ ਜਾ ਰਿਹਾ।
ਭੋਲੇ ਤੇਰੀ ਸੋਚ ਤੇ, ਭੋਲੇ ਤੇਰੀ ਸੋਚ ਤੇ।
ਦੋ ਹਸਪੀਟਲ ਜਿਹੜੇ ਚਿੱਟੇ ਹਾਥੀ ਸੀਗੇ, 2022 ਤੋਂ ਜਦੋਂ ਤੁਸੀਂ ਆਸ਼ੀਰਵਾਦ ਦਿੱਤਾ, ਉਸ ਤੋਂ ਪਹਿਲਾਂ ਸਿਰਫ ਉੱਥੇ ਬੱਚਿਆਂ ਦੇ ਟੀਕੇ ਲੱਗਦੇ ਸੀ। ਭੈਣਾਂ ਨੂੰ ਪਤਾ ਹੁਣ ਟੀਕੇ ਲਵਾਉਣ ਜਾਂਦੇ ਸੀ, ਸਿਰਫ ਟੀਕੇ ਲੱਗਦੇ ਸੀ। ਅੱਜ ਉੱਥੇ ਸਾਰੇ ਵਰਧਮਾਨ ਦੀ ਬੈਕ ਸਾਈਡ ਤੇ ਸੁਭਾਸ਼ ਨਗਰ ਅੱਜ ਸੀਐਮਸੀ ਟੀਮਾਂ ਬੈਠੀਆਂ ਨੇ ਔਰ ਤਨਖਾਹ ਜਿਹੜੇ ਪੈਸੇ ਆ ਸਰਕਾਰ ਦੇ ਰਹੀ ਹੈ, ਕਿਉਂਕਿ ਅਜੇ ਡਾਕਟਰ ਭਰਤੀ ਨਹੀਂ ਹੋਏ, ਇਸ ਕਰਕੇ ਸੀਐਮਸੀ ਨਾਲ ਕੰਟੈਕਟ ਕਰਕੇ ਸਾਰੇ ਦੇ ਸਾਰੇ ਪੈਸੇ ਡਾਕਟਰ ਨੂੰ ਸਰਕਾਰ ਦੇ ਰਹੀ ਆ ਤੇ ਦਵਾਈ ਸਰਕਾਰ ਆ ਰਹੀ ਹੈ ਤੇ ਦਵਾਈ ਵੀ ਮਿਲ ਰਹੀ ਆ ਤੇ ਪੜ੍ਹਾਈ ਵੀ ਮਿਲ ਰਹੀ ਹੈ। ਔਰ ਇੱਕ ਆਜੋ ਰਕੇਸ਼ ਜੀ, ਆਜੋ ਆਜੋ। ਔਰ ਦੋਨੇ ਹਸਪੀਟਲ, ਇਸ ਤੋਂ ਇਲਾਵਾ 9 ਆਮ ਆਦਮੀ ਕਲੀਨਿਕ, 9 ਆਮ ਆਦਮੀ ਕਲੀਨਿਕ ਬਣ ਚੁੱਕੀਆਂ ਨੇ, 5 ਹੋਰ ਬਣਨ ਨੂੰ ਤਿਆਰ ਨੇ। ਉਹ ਤੁਸੀਂ ਦੇਖਿਆ ਹੋਣਾ ਭੈਣ ਜੀ, ਜਿਹੜੀਆਂ ਆਮ ਆਦਮੀ ਕਲੀਨਿਕ ਬਣੀਆਂ ਨੇ, ਔਰ ਜਦੋਂ ਉਹਦੇ 'ਚ ਜਾ ਕੇ ਆਪਾਂ ਬੈਠ ਜਾਂਦੇ ਆ ਨਾ, ਅੱਧੀ ਬਿਮਾਰੀ ਤਾਂ ਵੈਸੇ ਹੀ ਦੂਰ ਹੋ ਜਾਂਦੀ ਹੈ। ਦੇਖਿਆ ਗਏ ਹੋ ਤੁਸੀਂ? ਏਸੀ ਲੱਗੇ ਹੋਏ ਨੇ, ਵਧੀਆ ਟੇਬਲ ਨੇ ਔਰ ਵਧੀਆ ਡਾਕਟਰ ਨੇ, ਇਲਾਜ ਫ੍ਰੀ ਹੈ ਔਰ ਟੈਸਟ ਫ੍ਰੀ ਨੇ। ਔਰ ਪਹਿਲਾਂ ਕੀ ਹੁੰਦਾ ਸੀਗਾ, ਆਪਾਂ ਸਰਕਾਰੀ ਕਦੇ ਦਵਾਈ ਲੈਣ ਚਲੇ ਗਏ ਡਿਸਪੈਂਸਰੀ ਤੇ, ਦੋ ਚਾਰ ਬਿਮਾਰੀਆਂ ਹੋਰ ਲਾ ਕੇ ਲਿਆਉਂਦੇ ਸੀਗੇ। ਤੇ ਅੱਜ ਜਾ ਕੇ ਦੇਖੋ ਤੁਸੀਂ ਆਮ ਆਦਮੀ ਕਲੀਨਿਕ, ਅੱਜ ਜਾ ਕੇ ਦੇਖੋ। ਔਰ ਇਸ ਤੋਂ ਇਲਾਵਾ 128 ਕਰੋੜ ਦਾ ਦੱਸ ਦਿੱਤਾ ਔਰ ਮੇਰੇ ਖਿਆਲ ਪੰਪਲੇਟ ਥੋੜੀ ਸ਼ਾਮ ਦੇ ਵੱਡੇ ਹੋਣਾ। ਔਰ ਕਿੰਨੇ ਪੈਸੇ ਆ ਜਿਹੜੇ 275 ਕਰੋੜ ਰੁਪਈਆ ਅਲੱਗ-ਅਲੱਗ ਦੱਸਿਆ ਗਿਆ ਵੀ ਇੰਨੇ ਨੇ ਇਹਦੇ ਵਾਸਤੇ ਆਏ ਨੇ। ਇਹ ਤੁਹਾਡੇ ਪੈਸੇ ਨੇ, ਤੁਹਾਡੇ ਟੈਕਸਾਂ ਦੇ ਪੈਸੇ ਨੇ, ਕਿਸੇ ਦੇ ਬਾਪ ਦੇ ਪੈਸੇ ਨਹੀਂ। ਜਿਹੜੇ ਸਵੇਰ ਤੋਂ ਸ਼ਾਮ ਤੱਕ ਤੁਸੀਂ ਟੈਕਸ ਦਿੰਦੇ ਹੋ, ਉਹ ਪੈਸੇ ਤੁਹਾਡੇ ਵਾਸਤੇ ਨੇ, ਤੁਹਾਡੇ ਨੇ। ਪਹਿਲਾਂ ਬੇਈਮਾਨ ਲੋਕ ਕੀ ਕਰਦੇ ਸੀਗੇ? ਤੁਸੀਂ ਤਾਂ ਟੈਕਸ ਦੇਈ ਜਾਂਦੇ ਸੀਗੇ, ਜਿੰਨੇ ਮੰਗਦੇ ਸੀ ਦੇਈ ਜਾਂਦੇ ਸੀ। ਜਦੋਂ ਵਾਪਸ ਆਉਂਦੇ ਸੀ 50% ਇਹਨਾਂ ਮੰਤਰੀਆਂ ਸੰਤਰੀਆਂ ਦੇ ਅਫਸਰਾਂ ਦੇ ਘਰੇ ਜਾਂਦੇ ਸੀ। ਅੱਜ ਅਫਸਰ ਵੀ ਜੇਲ੍ਹ ਜਾ ਰਹੇ ਨੇ ਔਰ ਮੰਤਰੀ ਵੀ ਜੇਲ੍ਹ ਜਾ ਰਹੇ ਨੇ। ਕਿਉਂ? ਕਿਉਂਕਿ ਕਰਪਸ਼ਨ, ਜਿਹੜਾ ਕਰਪਸ਼ਨ ਕਰੂਗਾ, ਚਾਹੇ ਆਪਣਾ ਮੰਤਰੀ ਹੈ ਚਾਹੇ ਦੂਜਾ ਮੰਤਰੀ ਹੈ, ਸਾਰੇ ਜੇਲ੍ਹ ਜਾਣਗੇ। ਇਹ Aam Aadmi Party ਦਾ ਮਿਸ਼ਨ ਹੈ। Aam Aadmi Party ਦਾ ਮਿਸ਼ਨ ਆ punjab ਨੂੰ ਰੰਗਲਾ punjab ਬਣਾਉਣਾ। ਅੱਜ 275 ਕਰੋੜ ਦੇ ਕੰਮ ਚੱਲ ਰਹੇ ਨੇ। ਆਸ਼ੀਰਵਾਦ ਦਿੱਤਾ, ਤੁਹਾਡੇ ਆਸ਼ੀਰਵਾਦ ਨਾਲ ਮੈਂ ਮੈਂ ਪੂਰੀ ਕੋਸ਼ਿਸ਼ ਕੀਤੀ 2.5 ਸਾਲ 'ਚ ਅੱਜ 275 ਕਰੋੜ ਰੁਪਈਆ ਲਿਆ ਸਕਿਆ, ਪਰ ਤੁਸੀਂ ਇਮੈਜਿਨ ਕਰੋ 2.5 ਸਾਲ ਸਰਕਾਰ ਆਪਣੀ ਬਾਕੀ ਹੈ। ਔਰ ਮੈਂ ਇਕੱਲਾ ਨੂੰ ਆਸ਼ੀਰਵਾਦ ਦਿੱਤਾ ਸੀ, ਹੁਣ 19 ਨੂੰ ਹੋਰ ਦੇ ਦਿਓ। ਆ ਸੁਖਮੇਲ ਗਰੇਵਾਲ ਨੂੰ, ਮੇਰੇ ਛੋਟੇ ਭਰਾ ਨੂੰ ਦੇ ਦਿਓ। ਚੋਣ ਨਿਸ਼ਾਨ ਤੁਹਾਡਾ ਪੈਣਾ ਵਾਲਾ ਪਤਾ ਹੀ ਹੈ, ਝਾੜੂ, ਜਿਹਦੇ ਨਾਲ ਘਰ ਦੀ ਸਫਾਈ ਕਰਦੇ ਆ ਤੇ ਸਫਾਈ ਬਾਹਰ ਵਾਲੀ ਵੀ ਉਹਦੇ ਨਾਲ ਹੀ ਹੋਣੀ ਹੈ। 2022 ਚ ਤੁਸੀਂ ਮੈਨੂੰ ਝਾੜੂ ਫੜਾਇਆ, ਆ ਜਿਹੜੇ ਮੈਂ ਦੱਸਿਆ 275 ਕਰੋੜ ਦੇ ਕੰਮ ਹੋ ਰਹੇ ਨੇ, ਉਹਦੇ ਨਾਲ ਸਫਾਈ ਹੋ ਰਹੀ ਹੈ।
ਝਾੜੂ ਤੇ ਪਾਣੀ ਆ, ਝਾੜੂ ਤੇ ਲਾਣੀ ਆ, ਝਾੜੂ ਕਿੱਥੇ ਲਾਣੀ ਆ? ਝਾੜੂ ਤੇ ਲਾਣੀ ਆ, ਕਿੱਥੇ ਲਾਣੀ ਆ? ਝਾੜੂ ਤੇ ਲਾਣੀ ਆ।
275 ਕਰੋੜ ਦੇ ਕੰਮ ਤੁਹਾਡੇ ਆਸ਼ੀਰਵਾਦ ਨਾਲ ਮੈਂ ਲੈ ਕੇ ਆਇਆ। ਇਹ ਤੁਹਾਡਾ ਆਸ਼ੀਰਵਾਦ ਸੀਗਾ, ਤੁਸੀਂ ਆਪਣੀ ਕੀਮਤੀ ਵੋਟ ਪਾਈ, ਪਰਮਾਤਮਾ ਅੱਗੇ ਅਰਦਾਸ ਕੀਤੀ ਔਰ ਪਰਮਾਤਮਾ ਕਿਰਪਾ ਕਰੇ, ਅਰਦਾਸ ਕਰਿਓ ਤਾਂ ਕਿ ਆਪਾਂ 19 ਦੀ 19 ਕੌਂਸਲਰ ਜਿਹੜੇ ਤੁਸੀਂ ਆਸ਼ੀਰਵਾਦ ਦੇ ਰਹੇ ਹੋ, ਪਹਿਲਾਂ ਮੈਂ ਇਕੱਲਾ ਸੀਗਾ, ਹੁਣ 19 ਬਾਹਾਂ ਮੇਰੀਆਂ ਮੈਨੂੰ ਨਾਲ ਦੇ ਦਿਓ ਤਾਂ ਕਿ 2.5 ਸਾਲ ਦੇ ਵਿੱਚ ਔਰ 19 ਉਹ 20ਵਾਂ ਮੈਂ ਤੇ 21 ਜਿਹੜੇ ਸਾਰੇ ਸਾਥੀ ਮੇਰੇ ਆ ਖੜੇ ਨੇ, Aam Aadmi Party ਦੇ ਜਿਹੜੇ ਜੁਝਾਰੂ ਸਾਥੀ ਮੇਰੇ 2007 ਮਾਡਲ 2007 ਤੋਂ ਖੜੇ ਨਾਲ, ਤੇ ਅਸੀਂ ਇਕੱਠੇ ਹੋ ਕੇ ਜਿਹੜੇ 2.5 ਸਾਲ ਰਹਿੰਦੇ ਆ, ਇਮੈਜਿਨ ਕਰੋ, ਸੋਚੋ, ਜੇ 2.5 ਸਾਲ 'ਚ ਮੈਂ ਇਕੱਲਾ 275 ਕਰੋੜ ਰੁਪਏ ਲਿਆ ਸਕਦਾ ਤੇ ਫਿਰ ਅਸੀਂ 19, 20 ਤੇ 21 ਹੋ ਕੇ ਤੇ ਕਿੰਨੇ ਲਿਆ ਸਕੇ? ਹਜ਼ਾਰਾਂ ਕਰੋੜ ਰੁਪਈਆ, ਹਜ਼ਾਰਾਂ ਕਰੋੜ ਰੁਪਈਆ ਇਹ ਤੁਹਾਡੇ ਵਾਸਤੇ ਆਊਗਾ, ਤੁਹਾਡੇ ਟੈਕਸ ਦੇ ਪੈਸੇ। ਮੇਰਾ ਮਕਸਦ ਇੱਕੋ ਹੀ ਆ, ਜਦੋਂ 19 ਦੀ 19 ਜਾ ਕੇ ਔਰ ਅਸੀਂ ਕਵਾਂਗੇ ਸਰਕਾਰ ਨੂੰ, ਆ 19 ਦੇ 19 ਸਾਥੀ ਖੜੇ ਨੇ, ਸਾਰੇ ਸੰਗਤ ਨੇ ਜਾ ਕੇ ਭੇਜਣੇ, ਵਿਧਾਨ ਸਭਾ ਹਲਕਾ ਪੂਰਬੀ ਸੰਗਤ ਨੇ ਆਸ਼ੀਰਵਾਦ ਦਿੱਤਾ ਤੇ ਫੰਡ ਵੀ ਇੰਨੇ ਚਾਹੀਦੇ ਆ, ਤੇ ਫਿਰ ਮਨਾ ਨਹੀਂ ਹੋਣ ਲੱਗਿਆ, ਕਿਉਂਕਿ ਤਾਕਤ ਸਾਡੇ ਕੋਲ 19 ਦੀ ਹੈ, ਤਾਕਤ ਸਾਡੀ 21 ਦੀ ਹੈ ਔਰ ਇਹ ਤੁਹਾਡੇ ਹੱਥ ਹੈ, ਕਿਰਪਾ ਕਰ ਦਿਓ।